ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਦੋ ਦਿਨਾਂ ਬਾਅਦ ਮੌਸਮ ਜਿਹਾ ਵਧੀਆ ਬਣਿਆ। ਅੱਜ ਤਾਂ ਪ੍ਰਮਾਤਮਾ ਨੇ ਅੱਜ ਸੁਬਾਹ ਹੀ ਧੁੱਪ ਕੱਢ ਲਈ। ਕੱਲ੍ਹ ਵੀ ਬੱਦਲ ਹੀ ਸੀ, ਪਰਸੋਂ ਵੀ ਕਿਣ ਮਿਣ ਜਿਹੀ ਹੁੰਦੀ ਸੀਗੀ, ਤੇ ਅੱਜ ਮੌਸਮ ਪੂਰਾ ਠੀਕ ਆ। ਤੇ ਆਏ ਸੀ ਖੇਤ ਤੇ ਮੈਂ ਕਿਹਾ ਤੁਹਾਨੂੰ ਦਿਖਾਈਏ ਆਲੂ। ਤੇ ਹੋਰ ਸਾਰੇ ਵਧੀਆ ਹੋਵੋਗੇ। ਤੇ ਅੱਜ ਪ੍ਰਮਾਤਮਾ ਨੇ ਬਹੁਤ ਸੋਹਣੀ ਧੁੱਪ ਕੱਢੀ ਆ। ਅੱਜ ਦਿਨ ਲੱਗਿਆ ਹੋਇਆ, ਦੇਖੋ ਧੁੱਪ, ਬਹੁਤ ਸੋਹਣਾ ਦਿਨ ਲੱਗਿਆ ਹੋਇਆ। ਤੇ ਆਹ ਦੇਖੋ ਆਪਣਾ M5 ਆਲੂ, ਅੱਜ ਇਹ 64-65 ਦਿਨ ਦਾ ਹੋ ਗਿਆ। ਦੇਖੋ ਇਹਦੇ ਪੱਤੇ ਦੇਖੋ ਪਹਿਲਾਂ, ਕੀ ਸੋਹਣੇ ਪੱਤੇ ਆ ਇਹਦੇ, ਬੇਲ ਬਹੁਤ ਸੋਹਣੀ ਆ ਦੇਖੋ। ਤੇ ਦੇਖੋ, ਆਏਂ ਨਹੀਂ ਵੀ ਇੱਕ ਅੱਧਾ, ਸਾਰੇ ਹੀ ਬਹੁਤ ਸੋਹਣਾ, ਬਹੁਤ ਸੋਹਣੀ ਬੇਲ ਆ। ਇਹ ਅੱਜ ਆਪਣੇ ਹੋ ਗਏ 64 ਦਿਨ ਦੇ। ਤੇ ਪਹਿਲਾਂ ਤਾਂ ਦੋ ਤਿੰਨ ਦਿਨ ਮੀਂਹ ਜੇ ਨਾਲ ਵਾਹਵਾ ਇੱਥੇ ਆਪਣੀਆਂ ਇੱਥੇ ਤਿੰਨ ਸਪਰੇਹਾਂ ਹੋ ਗਈਆਂ ਇੱਥੇ। ਤੇ ਜਿਵੇਂ ਇਹ 'ਚ ਪਹਿਲੀ ਆਰੇ ਵਾਹਣ 'ਚ ਲੱਗੇ ਆ, ਇਹ ਰੇਤਲਾ ਜਿਹਾ ਹੀ ਵਾਹਣ, ਪਹਿਲੀ ਵਾਰੀ ਲੱਗਿਆ ਇਹ 'ਚੋਂ ਆਲੂ। ਤੇ ਜਿਵੇਂ ਸਾਨੂੰ ਡਰ ਸੀ ਇਹ 'ਚ ਗੁੱਲੀ ਡੰਡਾ ਬਹੁਤ ਹੁੰਦਾ ਸੀ, ਤੇ ਨਹੀਂ, ਇੱਕ M5 ਦੀ ਬੇਲ ਡਿੱਗਦੀ ਵੀ ਨਹੀਂ। ਜਿਵੇਂ ਦੂਜੇ ਡਾਇਮੰਡ ਦੀ ਬੇਲ ਡਿੱਗ ਪੈਂਦੀ ਆ ਨਾ, ਉਵੇਂ ਇਹ ਡਿੱਗਦੀ ਵੀ ਨਹੀਂ ਬੇਲ। ਦੇਖੋ ਕਿੰਨੇ ਕਿੰਨੇ ਚੌੜੇ ਪੱਤੇ ਆ ਇਹਦੇ, ਦੇਖੋ, ਦੇਖੋ ਕਿੰਨੇ ਕਿੰਨੇ ਚੌੜੇ ਪੱਤੇ ਆ। ਐ ਸਾਰੇ ਪਾਸੇ, ਕਿਸੇ ਪਾਸੇ ਨਹੀਂ ਕੋਈ, ਐ ਇੱਕੋ ਜਿੱਕੀ ਬੇਲ ਆ। ਦੇਖੋ ਚਾਰੇ ਪਾਸੇ ਨੂੰ ਦੇਖੋ। ਇਹ ਆਪਣੇ M5 ਦੇ ਹੈਗੇ ਆ 5 ਕਿੱਲੇ। ਬਹੁਤ ਸੋਹਣਾ ਖੜਾ ਆਲੂ। ਤੇ ਇਹ ਅੱਜ ਤਾਂ ਮੈਂ ਇਕੱਲਾ, ਕੱਲ੍ਹ ਨੂੰ ਇੱਕ ਦਿਨ ਤੁਹਾਨੂੰ ਇਹਦਾ ਪੱਟ ਕੇ ਸਾਈਜ਼ ਵੀ ਚੈੱਕ ਕਰਾਵਾਂਗੇ। ਬਹੁਤ ਸੋਹਣਾ ਸਾਈਜ਼ ਚੱਕਿਆ, ਬਹੁਤ ਸੋਹਣਾ ਦਾਣਾ ਬਣਿਆ ਪਿਆ, ਉਹ ਵੀ ਤੁਹਾਨੂੰ ਦਿਖਾਵਾਂਗੇ ਇਹਦਾ M5 ਦਾ ਵੀ। ਦੇਖੋ, ਆਹ ਆਪਣੀਆਂ ਬੰਨੀਆਂ ਵਾਲਾ ਆ ਗਿਆ ਤੇ ਉਹ ਮੂਹਰੇ ਖਾਲ ਆ। ਤੇ ਦੇਖੋ ਚਾਰੇ ਪਾਸੇ ਨੂੰ ਲੰਮਾ ਹੀ ਆ, ਇੱਕ ਘੇਰਾ ਹੀ ਆ ਇਹ 5 ਕਿੱਲਿਆਂ ਦਾ। ਬਹੁਤ ਸੋਹਣੀ ਫਸਲ ਆ ਇਹ M5। ਤੇ ਸੀ ਇਹ ਆਪਣਾ ਇਹ 'ਚ 131 ਪਰਾਲੀ ਮਸਾਂ ਖਪਾਈ ਆ ਇਹਦੇ 'ਚ ਅਸੀਂ, ਇੱਕ ਵਾਹਣ ਖੁਸ਼ਕ ਹੋ ਗਿਆ ਸੀ ਇਹ। ਤੇ ਸਾਰਿਆਂ ਨੂੰ ਲੋਹੜੀ ਦੀਆਂ ਵੀ ਬਹੁਤ ਬਹੁਤ ਵਧਾਈਆਂ, ਅੱਜ ਲੋਹੜੀ ਵੀ ਆ। ਤੇ ਸਾਰੇ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਦੇਖੋ ਆਪਣਾ ਇਹ M5 ਆਲੂ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ, ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।